ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਬੀਤੇ ਦਿਨ AP ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ ਤੇ ਫਾਇਰਿੰਗ ਹੋਣ ਤੋਂ ਬਾਅਦ ਦੇ ਵਿੱਚ AP ਢਿੱਲੋਂ ਦਾ ਪਹਿਲਾ ਬਿਆਨ ਜਿਹੜਾ ਆ ਉਹ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਹੈ। ਜੀ ਹਾਂ, ਖੁਦ AP ਢਿੱਲੋਂ ਦੇ ਵੱਲੋਂ ਪੋਸਟ ਪਾ ਕੇ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਫਾਇਰਿੰਗ ਤੋਂ ਬਾਅਦ ਦੇ ਵਿੱਚ ਕਿ ਫਾਇਰਿੰਗ ਕੀਤੀ ਗਈ ਹੈ ਤੇ ਪਰ ਮੈਂ ਸੇਫ ਹਾਂ, ਮੇਰੇ ਸਾਰੇ ਦੋਸਤ ਜਿਹੜੇ ਨੇ, ਮੇਰੇ ਲੋਕ ਜਿਹੜੇ ਨੇ ਉਹ ਵੀ ਸੇਫ ਨੇ ਤੇ ਧੰਨਵਾਦ ਵੀ ਕੀਤਾ ਗਿਆ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਹਾਲ ਚਾਲ ਜਾਣਿਆ, ਜਿਹੜੇ ਉਹਨਾਂ ਤੱਕ ਪਹੁੰਚੇ ਨੇ। Your support means everything, ਤੁਹਾਡੀ ਸਪੋਰਟ ਮੇਰੇ ਵਾਸਤੇ ਸਭ ਕੁਝ ਹੈ। Peace and love to all. ਤਾਂ ਦੇਖ ਸਕਦੇ ਹੋ ਤੁਸੀਂ, ਇਹ AP ਢਿੱਲੋਂ ਦੇ ਵੱਲੋਂ ਪਹਿਲੀ ਪੋਸਟ ਪਾਈ ਗਈ ਹੈ ਅੱਜ ਸਾਜਰੇ, ਅੱਜ ਤੜਕੇ ਪਹਿਲੀ ਪੋਸਟ ਪਾਈ ਗਈ ਹੈ। AP ਢਿੱਲੋਂ ਦੇ ਘਰ ਦੇ ਬਾਹਰ, ਵੈਨਕੂਵਰ ਦੇ ਵਿੱਚ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਸੀ ਬੀਤੀ ਸ਼ਾਮ ਔਰ ਫਾਇਰਿੰਗ ਹੋਣ ਤੋਂ ਬਾਅਦ ਦੇ ਵਿੱਚ ਲਗਾਤਾਰ ਇਹ ਚਰਚਾਵਾਂ ਛਿੜੀਆਂ ਹੋਈਆਂ ਸੀ ਕਿ ਆਖਰਕਾਰ ਕੌਣ ਨੇ ਉਹ, ਕਿਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਬੇਸ਼ੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਰੋਹਿਤ ਗੋਦਾਰਾ ਗੈਂਗਸਟਰ ਗਰੁੱਪ ਜਿਹੜਾ ਆ ਉਹਨਾਂ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਵੀ ਲਈ ਗਈ ਹੈ। ਬਕਾਇਦਾ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਹਾਲਾਂਕਿ ਉਹ ਪੋਸਟ ਉਹਨਾਂ ਦੇ ਵੱਲੋਂ ਪਾਈ ਸੀ ਜਾਂ ਕਿਵੇਂ ਹੈ jagbani ਅਦਾਰਾ ਉਸ ਦੀ ਪੁਸ਼ਟੀ ਨਹੀਂ ਕਰਦਾ, ਪਰ ਫਿਲਹਾਲ ਮੀਡੀਆ ਰਿਪੋਰਟਸ ਦੇ ਮੁਤਾਬਕ ਉਹ ਰੋਹਿਤ ਗੋਦਾਰਾ ਗਰੁੱਪ ਹੁਣਾਂ ਦੀ ਪੋਸਟ ਸੀਗੀ ਜਿਨ੍ਹਾਂ ਦੇ ਵੱਲੋਂ ਇਹ ਸਾਰੀ ਜ਼ਿੰਮੇਵਾਰੀ ਲਈ ਗਈ ਹੈ। ਰੋਹਿਤ ਗੋਦਾਰਾ ਜਿਹੜਾ ਗੈਂਗਸਟਰ ਹੈ, ਉਹਨਾਂ ਕਿਹਾ ਕਿ AP ਢਿੱਲੋਂ ਦੇ ਘਰ ਦੇ ਬਾਹਰ ਜਿਹੜੀ ਫਾਇਰਿੰਗ ਹੋਈ ਹੈ, ਇੰਨਾ ਹੀ ਨਹੀਂ ਬਲਕਿ ਦੋ ਜਗ੍ਹਾ ਕੈਨੇਡਾ ਦੇ ਵਿੱਚ ਫਾਇਰਿੰਗ ਹੋਈ ਸੀ। ਇੱਕ AP ਢਿੱਲੋਂ ਦੇ ਘਰ ਦੇ ਬਾਹਰ ਜਿਹੜੀ ਗੋਲੀਬਾਰੀ ਹੋਈ ਹੈ ਉਹਦੀ ਖਬਰ ਸੀ, ਜਿਸ ਦੇ ਵਿੱਚ ਹਮਲੇ ਦੀ ਜ਼ਿੰਮੇਵਾਰੀ ਜਿਹੜੀ ਹੈ ਲਾਰੈਂਸ ਬਿਸ਼ਨੋਈ ਗੈਂਗ ਦੇ ਰੋਹਿਤ ਗੋਦਾਰਾ ਨੇ ਲਈ ਹੈ। ਇੱਕ ਫੇਸਬੁੱਕ ਤੇ ਪੋਸਟ ਪਾਈ ਹੈ ਔਰ ਰੋਹਿਤ ਗੋਦਾਰਾ ਨੇ ਉਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਸਾਰੇ ਭਰਾਵਾਂ ਨੂੰ ਸ਼ੁਭ ਕਾਮਨਾਵਾਂ, ਇੱਕ ਸਤੰਬਰ ਦੀ ਰਾਤ ਨੂੰ ਅਸੀਂ ਕੈਨੇਡਾ ਦੇ ਵਿੱਚ ਦੋ ਸਥਾਨਾਂ ਤੇ ਵਿਕਟੋਰੀਆ ਆਈਲੈਂਡ, ਵੁੱਡਬ੍ਰਿਜ, ਟੋਰਾਂਟੋ ਵਿੱਚ ਗੋਲੀਬਾਰੀ ਕੀਤੀ ਹੈ। ਔਰ ਇਸ ਦੇ ਨਾਲ ਹੀ ਉਹਨਾਂ ਇਹ ਵੀ ਲਿਖਿਆ ਹੈ ਕਿ ਇੱਕ ਅਸੀਂ ਵੈਨਕੂਵਰ ਦੇ ਵਿੱਚ AP ਢਿੱਲੋਂ ਦੇ ਘਰ ਦੇ ਬਾਹਰ ਜਿਹੜੀ ਹੈ ਉਹ ਫਾਇਰਿੰਗ ਕੀਤੀ ਹੈ। ਵੱਡਾ ਮੁੱਦਾ ਬਣ ਰਿਹਾ ਹੈ। ਉਹਨਾਂ ਕਿਹਾ ਕਿ ਤੁਹਾਡੇ ਗੀਤਾਂ ਦੇ ਵਿੱਚ ਸਲਮਾਨ ਖਾਨ ਦਿਖਾਈ ਦਿੰਦੇ ਨੇ, ਕਿਉਂਕਿ ਸਾਰੇ ਹੀ ਜਾਣਦੇ ਆ ਜਿਵੇਂ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾ ਰਿਹਾ, ਲਾਰੈਂਸ ਬਿਸ਼ਨੋਈ ਤੇ ਉਸਦੇ ਗਰੁੱਪ ਦੇ ਵੱਲੋਂ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜਿੰਨੇ ਵੀ ਉਹਨਾਂ ਦੇ ਨਾਲ ਜਿਨ੍ਹਾਂ ਦੀ ਵੀ ਨੇੜਤਾ ਹੁੰਦੀ ਹੈ। ਚਾਹੇ ਅਸੀਂ ਗਿੱਪੀ ਗਰੇਵਾਲ ਦੀ ਗੱਲ ਕਰ ਲਈਏ, ਜਦੋਂ ਮੂਵੀ ਆਉਂਦੀ ਹੈ ਤਾਂ ਗਿੱਪੀ ਗਰੇਵਾਲ ਦੀ ਪ੍ਰਮੋਸ਼ਨ ਦੇ ਵਿੱਚ ਵੀ ਸਲਮਾਨ ਖਾਨ ਨਜ਼ਰ ਆਉਂਦੇ ਨੇ ਤੇ ਉਸ ਤੋਂ ਬਾਅਦ ਕੈਨੇਡਾ ਵਾਲੇ ਘਰ ਦੇ ਵਿੱਚ ਗਿੱਪੀ ਗਰੇਵਾਲ ਦੇ ਘਰ ਤੇ ਵੀ ਫਾਇਰਿੰਗ ਹੁੰਦੀ ਹੈ, ਲੈਂਬਰਗਿਨੀ ਤੇ ਵੀ ਫਾਇਰਿੰਗ ਹੁੰਦੀ ਹੈ, ਉਹ ਵੀ ਇਸ ਦੇ ਨਾਲ ਜੁੜਦਾ ਹੋਇਆ। ਔਰ ਉਸ ਤੋਂ ਬਾਅਦ ਹੁਣ AP ਢਿੱਲੋਂ ਦੇ ਵੱਲੋਂ ਇੱਕ ਗਾਣਾ ਕੀਤਾ ਗਿਆ ਸੀ ਜਿਸ ਦੇ ਵਿੱਚ ਸਲਮਾਨ ਖਾਨ ਨੇ ਫੀਚਰ ਕੀਤਾ ਸੀਗਾ ਔਰ ਉਹਨੇ ਕਹਿ ਦਿੱਤਾ ਹੈ ਰੋਹਿਤ ਗੋਦਾਰਾ ਗੈਂਗਸਟਰ ਗਰੁੱਪ ਹੁਣੀ ਲਾਰੈਂਸ ਦਾ ਜਿਹੜਾ ਗਰੁੱਪ ਹੈ ਲਿਖਦਾ ਹੈ ਕਿ ਜਿਹੜਾ ਸਲਮਾਨ ਖਾਨ ਦਾ ਦੋਸਤ ਹੈ ਉਹ ਸਾਡਾ ਦੁਸ਼ਮਣ ਹੈ। ਔਰ AP ਢਿੱਲੋਂ ਦੇ ਵਾਸਤੇ ਉਹਨਾਂ ਲਿਖਿਆ ਹੈ ਕਿ AP ਢਿੱਲੋਂ ਦੇ ਗਾਣੇ ਦੇ ਵਿੱਚ ਸਲਮਾਨ ਖਾਨ ਦਿਖਾਈ ਦਿੱਤਾ ਹੈ, ਕਿਉਂਕਿ ਫੀਚਰ ਕੀਤਾ ਗਿਆ ਸੀ ਜਿਹੜਾ ਨਵਾਂ ਗਾਣਾ AP ਢਿੱਲੋਂ ਦਾ ਆਇਆ ਉਸ ਦੇ ਵਿੱਚ ਸਲਮਾਨ ਖਾਨ ਫੀਚਰ ਕਰਦੇ ਹੋਏ ਨਜ਼ਰ ਆਉਂਦੇ ਨੇ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀ AP ਢਿੱਲੋਂ ਦੇ ਵੱਲੋਂ ਪੋਸਟ ਪਾਈ ਗਈ ਹੈ। AP ਢਿੱਲੋਂ ਨੇ ਕਿਹਾ ਕਿ ਮੈਂ ਠੀਕ ਆ, ਮੇਰੇ ਲੋਕ ਠੀਕ ਨੇ, ਜਿਹੜੇ ਉਹਨਾਂ ਦੇ ਨਾਲ ਹੋਣਗੇ ਉਹ ਵੀ ਠੀਕ ਨੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਮੇਰੇ ਤੱਕ ਪਹੁੰਚੇ ਨੇ ਜਾਂ ਜਿਨ੍ਹਾਂ ਨੇ ਮੇਰਾ ਹਾਲ ਚਾਲ ਜਾਣਿਆ, ਤਾਂ ਤੁਹਾਡੀ ਸਪੋਰਟ ਜਿਹੜੀ ਹੈ ਉਹ ਮੇਰੇ ਵਾਸਤੇ ਸਭ ਕੁਝ ਹੈ। ਤਾਂ ਤਸਵੀਰ ਦੇਖ ਸਕਦੇ ਹੋ। ਤਾਂ ਲਗਾਤਾਰ ਆ ਪੰਜਾਬੀ ਸਿੰਗਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ AP ਢਿੱਲੋਂ ਦਾ ਮਸਲਾ ਜਿਹੜਾ ਹੈ, AP ਢਿੱਲੋਂ ਦਾ ਮੁੱਦਾ ਜਿਹੜਾ ਕਹਿ ਲਈਏ ਕਿ AP ਢਿੱਲੋਂ ਦੇ ਘਰ ਦੇ ਬਾਹਰ ਫਾਇਰਿੰਗ ਹੁੰਦੀ ਹੈ, ਘਰ ਤੇ ਫਾਇਰਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹੀ ਚਰਚਾਵਾਂ ਸੀ ਕਿ AP ਢਿੱਲੋਂ ਨੇ ਗਾਣਾ ਕੀਤਾ ਹੈ ਸਲਮਾਨ ਖਾਨ ਨਾਲ ਤੇ ਇਹੀ ਰੀਜ਼ਨ ਹੋ ਸਕਦਾ ਹੈ। ਤਾਂ ਉਹੀ ਹੁਣ ਰੋਹਿਤ ਗੋਦਾਰਾ ਨੇ ਪੋਸਟ ਪਾਈ ਹੈ, ਜਿਹੜਾ ਗੈਂਗਸਟਰ ਹੈ, ਉਹਨੇ ਵੀ ਪੋਸਟ ਪਾ ਕੇ ਲਿਖਿਆ ਹੈ ਕਿ ਸਲਮਾਨ ਖਾਨ AP ਢਿੱਲੋਂ ਦੇ ਗਾਣੇ ਦੇ ਵਿੱਚ ਫੀਚਰ ਕਰਦੇ ਨਜ਼ਰ ਆਏ ਨੇ, ਸਲਮਾਨ ਖਾਨ ਸਾਡਾ ਦੁਸ਼ਮਣ ਹੈ ਤੇ ਜਿਹੜਾ ਸਲਮਾਨ ਖਾਨ ਦਾ ਦੋਸਤ ਹੈ ਉਹ ਸਾਡਾ ਦੁਸ਼ਮਣ ਹੈ। ਤਾਂ ਇਸ ਤਰੀਕੇ ਦੀ ਪੋਸਟ ਜਿਹੜੀ ਉਹ ਵਾਇਰਲ ਹੋਈ ਸੀ। ਤਾਂ ਇਹ ਤਸਵੀਰ ਵੀ ਦੇਖ ਸਕਦੇ ਹੋ ਜਿਹੜੀ ਫਾਇਰਿੰਗ AP ਢਿੱਲੋਂ ਦੇ ਘਰ ਦੇ ਬਾਹਰ ਹੋਈ ਹੈ ਤੇ ਉਸ ਤੋਂ ਬਾਅਦ ਪਹਿਲਾ ਸਪਸ਼ਟੀਕਰਨ, AP ਢਿੱਲੋਂ ਦਾ ਪਹਿਲਾ ਬਿਆਨ, ਪਹਿਲੀ ਜਾਣਕਾਰੀ ਜਿਹੜੀ AP ਢਿੱਲੋਂ ਦੇ ਵੱਲੋਂ ਮਿਲੀ ਹੈ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ AP ਢਿੱਲੋਂ ਨੇ ਲਿਖਿਆ ਕਿ ਆਮ ਸੇਫ, ਕਿਉਂਕਿ ਫਾਇਰਿੰਗ ਹੋਈ ਸੀਗੀ, ਔਰ ਉਹਨਾਂ ਲਿਖਿਆ ਕਿ I'm safe, my people are safe, thank you to everyone who reached out, your support means everything, peace and love to all. ਮੈਂ ਠੀਕ ਆ, ਮੇਰੇ ਲੋਕ ਠੀਕ ਨੇ, ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਮੇਰਾ ਪੁੱਛਿਆ ਜਾਂ ਮੇਰੇ ਤੱਕ ਪਹੁੰਚ ਕੀਤੀ ਹੈ ਔਰ ਤੁਹਾਡੀ ਸਪੋਰਟ ਹੀ ਮੇਰੇ ਲਈ ਸਭ ਕੁਝ ਹੈ ਔਰ ਪੀਸ ਤੇ ਲਵ ਟੂ ਆਲ। ਤਾਂ ਵੱਡੀ ਖਬਰ ਹੈ, ਕੱਲ ਬੀਤੀ ਰਾਤ AP ਢਿੱਲੋਂ ਦੇ ਘਰ ਤੇ ਫਾਇਰਿੰਗ ਕੀਤੀ ਗਈ ਸੀ। ਤਾਂ ਹੁਣ ਰੋਹਿਤ ਗੋਦਾਰਾ ਹੁਣਾਂ ਨੇ ਜਿੱਥੇ ਜ਼ਿੰਮੇਵਾਰੀ ਲਈ ਹੈ, ਉੱਥੇ ਪਹਿਲਾ ਬਿਆਨ, ਪਹਿਲਾ ਸਪਸ਼ਟੀਕਰਨ AP ਢਿੱਲੋਂ ਦੇ ਵੱਲੋਂ ਸਾਂਝਾ ਕੀਤਾ ਗਿਆ।